ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਬਲੌਗ। ਤੇ ਅੱਜ ਸਾਡੇ ਘਰ ਆਉਣੇ ਨੇ ਜੀ ਗੈਸਟ। ਗੈਸਟ ਸਪੈਸ਼ਲ ਨੇ ਬਹੁਤ, ਚੰਡੀਗੜ੍ਹ ਤੋਂ ਆ ਰਹੇ ਨੇ, ਪਹਿਲਾਂ ਵੀ ਆਏ ਨੇ ਤੇ ਅੱਜ ਉਹ ਸਾਨੂੰ ਫੇਰ ਸਪੈਸ਼ਲ ਮਿਲਣ ਵਾਸਤੇ ਆ ਰਹੇ ਨੇ। ਅੱਜ ਉਹਨਾਂ ਨੇ ਸਾਨੂੰ ਪਹਿਲਾਂ ਫੋਨ ਕਰਤਾ ਸਵੇਰੇ ਵੀ ਅਸੀਂ ਆਵਾਂਗੇ, ਤੇ ਮੈਂ ਕਿਹਾ ਚਲੋ ਫਿਰ ਵੀ ਤੁਸੀਂ।
ਕਰਿਆ ਤਾਂ ਫੋਨ ਉਹਨਾਂ ਨੇ ਪਿਛਲੀ ਵਾਰ ਵੀ ਸੀ।
ਉਦੋਂ ਸਾਡੇ ਜਿਹੜੇ ਫੋਨ ਜਿਨ੍ਹਾਂ ਦਾ ਨੰਬਰ ਸੀ ਉਹ ਚੱਕਣ ਵਾਲੇ ਬੰਦੇ ਸਾਡੇ ਥੋੜੇ ਜਿਹੇ ਇਹੀ ਜਿਹੇ ਨੇ।
ਸ਼ੂਟ ਕਰ ਰਹੇ ਸੀ।
ਹਾਂ, ਉਸ ਦਿਨ ਵੀਡੀਓ ਸ਼ੂਟ ਕਰ ਰਹੇ ਸੀ ਤੇ ਜਦੋਂ ਕਈ ਵਾਰ ਊਂ ਤਾਂ ਵੈਸੇ ਇਹ ਫਲਾਈਟ ਮੋਡ ਤੇ ਲਾ ਦਿੰਦੇ ਨੇ, ਕਈ ਵਾਰ ਚੱਕਦੇ ਵੀ ਨਹੀਂ, ਸੀਨ ਆ ਰਿਹਾ ਹੁੰਦਾ ਹਨਾ ਵਿੱਚ ਵੀ, ਫਿਰ ਜੇ ਆਪਾਂ ਕਾਲ ਕਰਾਂਗੇ ਫਿਰ ਵਿੱਚ ਸੀਨ ਕੱਟ ਹੋ ਜਾਂਦਾ।
ਚੱਕਦੇ।
ਉਦੋਂ ਫੋਨ ਚੱਕਿਆ ਨਹੀਂ ਗਿਆ ਹੈਗਾ ਤੇ ਫਿਰ ਉਹ ਮੇਰਾ ਨੰਬਰ ਲੈ ਗਏ ਸੀਗੇ ਤੇ ਅੱਜ ਉਹਨਾਂ ਨੇ ਮੈਨੂੰ ਕਾਲ ਕਰਿਆ, ਕਹਿੰਦੇ ਅਸੀਂ ਆਵਾਂਗੇ ਜੇ ਤੁਸੀਂ ਫ੍ਰੀ ਹੋ। ਅੱਜ ਚਲੋ ਕੁਦਰਤੀ ਅਸੀਂ ਫ੍ਰੀ ਸੀ, ਸਾਰੇ ਘਰੇ ਸੀ ਤੇ ਅਸੀਂ ਨੇ ਕਿਹਾ ਵੀ ਚਲੋ ਆ ਜਾਓ, welcome ਤੁਹਾਡਾ। ਤੇ ਫਿਰ ਅਸੀਂ ਨੇ ਕਿਹਾ ਵੀ ਖਾਣਾ ਬਾਹਰੋਂ ਨਹੀਂ ਖਾ ਕੇ ਆਉਣਾ, ਖਾਣਾ ਤੁਸੀਂ ਸਾਡੇ ਘਰੇ ਆ ਕੇ ਖਾਣਾ ਹਨਾ। ਤੇ ਫਿਰ ਅਸੀਂ ਹੁਣ ਉਹਨਾਂ ਦੇ ਖਾਣੇ ਦੀ ਲੱਗ ਰਹੇ ਹਾਂ ਤਿਆਰੀ ਕਰਨ। ਮੈਂ ਇੱਕ ਸਬਜ਼ੀ ਆਪਦੀ ਰੱਖ ਲਈ ਹੈ ਤੇ ਇੱਕ ਹਰਪ੍ਰੀਤ ਬਣਾਉਣ ਲੱਗ ਰਹੀ ਆ। ਦੋ ਸਬਜ਼ੀਆਂ ਬਣਾਉਣੀਆਂ ਨੇ ਫਿਰ ਅਸੀਂ ਨੇ ਦੋਨੇ ਭੈਣਾਂ ਨੇ ਇੱਕ ਇੱਕ ਵੰਡ ਲਈ, ਮੈਂ ਇੱਕ ਤੂੰ ਕਰ ਲੈ, ਇੱਕ ਮੈਂ ਕਰ ਲੈਂਦੀ ਆ। ਹੱਥ ਦਾ,
ਬਸ ਵੰਡਣ ਦੀ ਤਾਂ ਕੀ ਗੱਲ ਆ, ਬਸ ਇੱਕ ਜਣਾ ਉੱਧਰ ਲੱਗ ਜਾਂਦਾ, ਇੱਕ ਜਣਾ ਉੱਧਰ ਲੱਗ ਜਾਂਦਾ।
ਕਿਉਂਕਿ ਫਿਰ ਜੇ ਮੈਂ ਪਹਿਲਾਂ ਇੱਕ ਕਰੂੰਗੀ ਫਿਰ ਦੂਜੀ ਕਰੂੰਗੀ ਜਾ ਕੇ, ਇਹ ਵਿਹਲੀ ਮੱਖੀਆਂ ਮਾਰੂਗੀ ਕਿਉਂਕਿ ਹੁਣ ਮੱਖੀਆਂ ਦਾ ਮੌਸਮ ਹੋ ਗਿਆ।
ਆਪਦੀ
ਤੇ ਫਿਰ ਇਹ ਚੱਲ ਇੱਕ ਇਹ ਕਰ ਲੂਗੀ, ਇੱਕ ਮੈਂ ਆਪਦੀ ਧਰ ਲਈ ਆ। ਬਾਕੀ ਰੋਟੀ ਟੁੱਕ ਜਦੋਂ ਉਹ ਆਉਣਗੇ ਆਪਾਂ ਉਦੋਂ ਬਣਾਵਾਂਗੇ ਹਨਾ। ਤੇ ਹੁਣ ਵੇਟ ਕਰ ਰਹੇ ਹਾਂ ਅਸੀਂ ਉਹਨਾਂ ਦੇ ਆਉਣ ਦਾ ਵੀ ਕਦੋਂ ਉਹ ਪਹੁੰਚਣਗੇ, ਤੇ ਫਿਰ ਉਦੋਂ ਬਾਅਦ ਤੁਹਾਨੂੰ ਮਿਲਾਵਾਂਗੇ ਵੀ ਚੰਡੀਗੜ੍ਹ ਵਾਲੇ ਕਿਹੜੇ ਨੇ ਜਿਹੜੇ ਸਾਨੂੰ ਮਿਲਣ ਆ ਰਹੇ ਨੇ। ਬਾਕੀ ਪਿਆਰ ਦੀ ਗੱਲ ਹੁੰਦੀ ਆ ਹਨਾ, ਊਂ ਵੈਸੇ ਕੋਈ ਕਿਸੇ ਨੂੰ ਮਿਲਣ ਨਹੀਂ ਆਉਂਦਾ ਹੈਗਾ। ਜਦੋਂ ਕਿਸੇ ਦੇ ਅੰਦਰੋਂ ਕੋਈ ਪਿਆਰ ਉੱਠਦਾ ਤਾਂ ਅਗਲਾ ਮਿਲਣ ਵਾਸਤੇ ਜਾਂਦਾ, ਨਾਲੇ ਐਡੀ ਦੂਰੋਂ ਆਉਣਾ ਤਾਂ ਬਹੁਤ ਵੱਡੀ ਗੱਲ ਆ। ਸਾਨੂੰ ਬਹੁਤ ਵਧੀਆ ਲੱਗਦਾ ਜਦੋਂ ਉਹ ਆਉਂਦੇ ਨੇ ਸਾਨੂੰ ਮਿਲਣ ਵਾਸਤੇ, ਤੇ ਤੁਸੀਂ ਵੀ ਜਾਣਦੇ ਹੀ ਹੋਵੋਗੇ ਉਹਨਾਂ ਨੂੰ, ਕਿਉਂਕਿ ਅਸੀਂ ਨੇ ਕਈ ਪਹਿਲਾਂ ਵੀ ਤੁਹਾਨੂੰ ਬਲੌਗ ਦੇ ਵਿੱਚ ਦਿਖਾਇਆ ਜਦੋਂ ਉਹ ਮਿਲ ਕੇ ਜਾਂਦੇ ਨੇ ਸਾਨੂੰ। ਤੇ ਹੁਣ ਅਸੀਂ ਕੰਮ ਧੰਦੇ ਕਰ ਰਹੇ ਹਾਂ ਜੀ, ਤੇ ਮਿਲਾਂਗੇ ਆਪਾਂ ਫੇਰ ਜਦੋਂ ਉਹ ਆ ਗਏ ਜੀ। ਸਾਨੂੰ ਜਾਣ ਦਿਓ ਅੱਗੇ ਤਾਂ। ਆਪੇ ਆਏ ਨੇ ਅੱਜ ਤਾਂ।
ਤੁਹਾਡਾ
ਹਾਂਜੀ, ਤੇ ਦੀਦੀ ਤੇ ਵੀਰ ਆਏ ਸੀ। ਅਸੀਂ ਗੱਲਾਂ ਬਾਤਾਂ 'ਚ ਇੰਨੇ ਜ਼ਿਆਦਾ ਬਿਜ਼ੀ ਹੋ ਗਏ ਕਿ ਐਤਕੀ ਉਹਨਾਂ ਦਾ ਵਲੌਗ ਹੀ ਨਹੀਂ ਬਣਾਇਆ ਅਸੀਂ ਨੇ। ਚਲੋ ਕੋਈ ਗੱਲ ਨਹੀਂ, ਆਪਾਂ ਜਾ ਕੇ ਆਵਾਂਗੇ, ਉਹਨਾਂ ਕੋਲੇ ਮਿਲ ਕੇ ਆਵਾਂਗੇ ਤੇ ਫੇਰ ਤੁਹਾਨੂੰ ਮਿਲਾਵਾਂਗੇ।
ਉਹਦਾ ਉਹਦਾ ਖੁੱਲ ਕਰਾ।
ਤੇ ਉਹ ਵੀਰ ਜੀ ਉਹਨਾਂ ਨੇ ਫੈਕਟਰੀ ਆ, ਤੁਹਾਨੂੰ ਦੱਸਿਆ ਸੀ ਹਨਾ, ਉਹ ਆਪਣੇ ਪ੍ਰੋਡਕਟ ਦੇ ਕੇ ਗਏ ਨੇ ਆਪਾਂ ਨੂੰ।
ਸਭ ਤੋਂ ਪਹਿਲਾਂ ਆਹ ਸਾਬਣ ਜੀ, ਜਿਹਦੀ ਬਹੁਤ ਜ਼ਿਆਦਾ ਮੰਗ ਰਹਿੰਦੀ ਆ, ਇਹ ਅਸੀਂ ਵੀ ਵਰਤਦੇ ਹਾਂ।
ਇੱਕ
ਤੇ
ਤੇ ਕੌਫ ਦੀ ਸਾਬਣ ਆ।
ਤਾਂ ਇਹ ਪਿੰਪਲ ਉਹ ਕਰਦੀ ਆ, ਆਪਣੇ ਸਾਫ਼ ਕਰਦੀ ਆ, ਮਤਲਬ ਅਕੌਫ ਅਕੌਫ ਸਾਬਣ ਆ।
ਹੂੰ
ਤੇ ਦੂਜੀ ਗੱਲ ਫੇਸ ਵੀ ਆਪਣਾ ਹਨਾ ਕਲਰ ਵੀ ਫੇਅਰ ਕਰਦੀ ਆ, ਕਲਰ ਵੀ ਫੇਅਰ ਕਰਦੀ ਆ।
ਰੰਗ ਸਾਫ਼ ਕਰਦੀ ਆ। ਹੂੰ
ਮੰਮਾ ਜੀ ਕਹਾ ਦੇ ਕੇ ਗਏ ਨੇ?
ਰੰਗ ਸਾਫ਼ ਕਰਦੀ ਆ, ਜਿਹੜੇ ਆ ਮੂੰਹ ਤੇ ਪਿੰਪਲਸ ਨੇ ਉਹ ਵੀ ਨਹੀਂ ਹੁੰਦੇ ਹੈਗੇ।
ਹਾਂ ਹਾਂ, ਅਸੀਂ ਇਹ ਯੂਜ਼ ਕੀਤੀ ਆ, ਇਹ ਅਸੀਂ ਲਿੱਤੀ ਵੀ ਸੀ ਪਹਿਲਾਂ ਆਪਣੇ ਰਿਲੇਟਿਵਸ ਨੂੰ।
ਹਾਂ, ਮੈਂ ਖੁਦ ਆਲੇ ਦੁਆਲੇ ਕਈਆਂ ਨੂੰ ਦਿੱਤੀ ਆ।
ਹਾਂ।
ਤੇ ਇੱਕ ਜਿਹੜੀਆਂ ਝੁਰੜੀਆਂ ਹੁੰਦੀਆਂ ਨੇ ਉਹ ਵੀ ਨਹੀਂ ਪੈਂਦੀਆਂ ਹੈਗੀਆਂ ਇਹਦੇ ਨਾਲ।
ਹੂੰ ਹੂੰ ਤੇ
ਦਾਗ ਦੂਗ ਨੇ ਜਿਹੜੇ ਉਹ ਵੀ ਸਾਰੇ ਸਾਫ਼ ਹੁੰਦੇ ਨੇ।
ਇਹ ਸਨਸਕ੍ਰੀਮ ਆ। ਤੇ ਇਹ ਤਾਂ ਆਪਾਂ ਨੇ ਪਹਿਲਾਂ ਸਾਬਣ ਹੀ ਯੂਜ਼ ਕੀਤੀ ਆ ਕੱਲੀ, ਬਾਕੀ ਇਹ ਯੂਜ਼ ਕਰਕੇ ਹਨਾ ਪਤਾ ਲੱਗੂਗਾ। ਵਧੀਆ ਬੈਸਟ ਨੇ ਇਹ ਵੀ ਸਾਰੇ।
ਹਾਂ, ਬਾਕੀ ਇੱਕ ਇੱਕ ਵਾਰ ਸਾਰੇ ਯੂਜ਼ ਕਰਿਓ ਹਨਾ, ਪਤਾ ਲੱਗ ਜੇ ਆਪਾਂ ਚੀਜ਼ ਨੂੰ ਵਰਤਾਂਗੇ ਤਾਂ ਹੀ ਪਤਾ ਲੱਗੂਗਾ।
ਹਾਂ ਹਾਂ
ਇੱਕ ਸਾਬਣ ਅਸੀਂ ਫ੍ਰੀ ਦੇਵਾਂਗੇ, ਅਗਲੀ ਪੈ ਸਾਬਣ ਦੇ ਅਸੀਂ ਪੈਸੇ ਲਵਾਂਗੇ, ਕਿਉਂਕਿ ਸੈੱਟ ਬੈਠੂਗੀ ਸਾਰਿਆਂ ਨੂੰ ਹਨਾ।
ਹਾਂ।
ਮੰਮਾ ਕਹਾ
ਕਿਉਂਕਿ ਇੱਕ ਨਾਲ ਪਹਿਲਾਂ ਜਦੋਂ ਵਰਤੋਂਗੇ ਤੁਸੀਂ ਪਤਾ ਲੱਗੂਗਾ ਤੁਹਾਨੂੰ ਵੀ ਕਿਸ ਤਰ੍ਹਾਂ।
ਪਾਊਡਰ ਵੀ ਆ ਇਹਨਾਂ ਦਾ,
ਹਾਂ,
ਦਾਦੀ ਨੇ ਨਾ ਦਿੱਤੀ ਆ।
ਸੇਮ ਇੱਕ ਹੀ ਕੰਪਨੀ ਦੇ ਪ੍ਰੋਡਕਟ ਨੇ ਇਹ ਸਾਰੇ।
ਹਾਂ,
ਫੈਕਟਰੀ ਹੈ ਵੀਰੇ ਦੀ ਮੋਹਾਲੀ।
ਹਾਂ, ਨੈਪਚੂਨ।
ਨੈਪਚੂਨ ਨੈਪਚੂਨ
ਹਾਂ
ਇਹ ਫੇਸ ਵਾਸ਼ ਆ, ਇਹ ਪਾਊਡਰ ਆ, ਤੇ ਸਨਸਕ੍ਰੀਮ ਆ, ਇਹ ਸੋਪ ਆ ਹਨਾ।
ਦਾ ਇੱਕ ਉਹ ਆ।
ਹਾਂਜੀ।
ਤੇ ਉਹ ਮੈਨੂੰ ਕਿੱਟ ਵੀ ਦੇ ਕੇ ਗਏ ਨੇ, ਮੈਂ ਤੇ ਸਾਹਿਬ ਸਾਹਿਬ ਦੇ ਅੰਦਰ ਵੀ ਆ ਮੇਰੀ ਆ ਰਹੀ।
ਹਾਂ, ਜਸਨੀਤ ਨੂੰ ਕਿੱਟ ਦੇ ਗਏ ਨੇ।
ਤੇ ਇੱਕ ਆ ਡਾਇਰੀ ਆ ਮੈਂ ਰੱਖੂੰਗੀ।
ਡਾਇਰੀ ਡਾਇਰੀ ਤਾਂ ਪਹਿਲੀ ਲਿਖਦੀ ਆ, ਇੱਕ ਡਾਇਰੀ ਹੋਰ ਹੋ ਗਈ ਹੈ।
ਮੈਂ ਦੇਖੂੰਗਾ।
ਹੈ।
ਮੈਂ ਤਾਂ ਖਾ ਲਈ ਮਾਰਾ ਚਾ।
ਡਾਇਰੀ ਤਾਂ ਮੈਂ ਰੱਖੂੰਗੀ।
ਇਹ ਵਾਟਰ ਬੋਟਲ।
ਵਾਟਰ ਬੋਟਲ ਮੈਂ ਰੱਖੂੰਗਾ।
ਇਹ ਸਾਬਣ ਲਾ ਕੇ ਵੀ ਪਾਣੀ ਨਾਲ ਮੂੰਹ ਧੋਣਾ।
ਆ ਦੇਖੋ ਜੀ ਪਾਊਡਰ,
ਹੂੰ
ਬਲੈਕ ਕਲਰ ਦੀ ਤਾਂ ਮੈਂ ਲੈ ਲਈ।
ਚਾਰ ਪੀਸ ਤਾਂ ਆਏ ਨੇ ਪਾਊਡਰ ਦੇ।
ਆ ਕਿਉਂ ਮੰਮਾ?
ਇਹ ਕਰ
ਥਾਈਲੈਂਡ।
ਤੁਹਾਡਾ ਦੇਖੋ
ਅੱਛਾ ਅੱਛਾ, ਪਾਊਡਰ ਲਾਉਣ ਵਾਲਾ, ਠੀਕ। ਇਹ ਵੀ ਇਹ ਚੋਂ ਹੁਣ ਗਰਮੀ ਦੇ ਵਿੱਚ ਹੁਣ ਆ ਪਿੱਤ ਵਗੈਰਾ ਹੋਊਗੀ, ਰੈਸ਼ਿਜ਼ ਜੇ ਹੋ ਜਾਂਦੇ ਨੇ, ਅਲਰਜੀ ਹੋ ਜਾਂਦੀ ਆ।
ਮਲੀ ਖਾਂ। ਹਾਂ, ਪਲਾਸਟਿਕ ਪਾਊਡਰ ਹੈ ਸਾਰੀ ਆ। ਪਿੱਤ ਤੋਂ ਹੋ ਗਿਆ ਵੀ ਚੁੱਗਾ ਚੁੱਗਾ ਦਾ ਹਰ ਕੁਛ ਤੋਂ ਹੈ।
ਠੀਕ ਆ, ਗਰਮੀ ਦੇ ਵਿੱਚ ਹੁਣ ਚੀਕਾਂ ਪੈਣਗੀਆਂ ਨਾ।
ਤੇ ਆ ਮੇਰਾ ਸਮਾਨ ਆ, ਮੇਰੀ ਬਲੈਕ ਬੋਟਲ, ਮੇਰਾ ਪਰਸ ਤੇ ਮੇਰੀ ਡਾਇਰੀ ਆ।
ਆ ਲੈ ਲਓ, ਆ ਬੋਟਲ ਲੈ ਲਓ।
ਮੈਂ
ਓਕੇ
ਆ ਆ ਗਿਆ ਫੇਸ ਵਾਸ਼,
ਕਿਸੇ ਨੂੰ ਨਹੀਂ ਦੇਣ ਵਾਲੀ। ਫੇਸ ਵਾਸ਼ ਇਹ ਖੋਲ ਕੇ ਦਿਖਾ ਦਿਓ ਸੀ।
ਆ ਆ ਗਿਆ Face wash.
ਗਲਤ ਬੋਲਣਾ ਨਹੀਂ ਹੈ, ਗਲਤ।
ਓਕੇ, ਤੇ ਇੱਕ ਵਾਰ ਜ਼ਰੂਰ ਸਾਰੇ ਟਰਾਈ ਕਰਿਓ, ਬਹੁਤ ਵਧੀਆ ਚੀਜ਼ ਆ।
ਇਹ ਚ ਕੀ ਇਹ ਚ ਕੀ ਆ?
ਇੱਕ ਫੇਸ ਵਾਸ਼ ਆ ਜੀ।
ਅੱਛਾ, ਫੇਸ ਵਾਸ਼ ਦੇਖ ਲੈ।
ਹੂੰ ਕਿਉਂਕਿ ਅਸੀਂ ਤਾਂ ਕਹਿ ਰਹੇ ਹਾਂ ਕਿਉਂਕਿ ਅਸੀਂ ਨੇ ਖੁਦ ਇਹ ਯੂਜ਼ ਕੀਤਾ।
ਰਿਜ਼ਲਟ ਵਧੀਆ ਹੈ ਇਹ।
ਹਾਂ, ਉਹ ਕੀ ਕਹਿੰਦੇ ਹੁੰਦੇ ਨੇ, ਪਹਿਲੇ ਇਸਤੇਮਾਲ ਕरें ਫਿਰ ਵਿਸ਼ਵਾਸ
ਉਹ ਹੈਲੋ,
ਬੋਟਲ ਇਹਦੇ ਵਰਗੀ ਹੈ ਸੇਮ।
ਕरें, ਉਹ ਕੰਮ ਆ। ਪਹਿਲਾਂ ਇੱਕ ਇੱਕ ਲਓ ਸਾਰੇ ਵਰਤ ਕੇ ਦੇਖੋ।
ਆਹ
ਉਹ ਵਾਲੀ ਬੋਤਲ।
ਜਿਸਮੀਨ ਨਾ ਵੀਰੇ ਦੇ ਦੇ ਬੋਟਲ ਪੁੱਤ ਤੈਨੇ ਡੈਰੀ
ਹਾਂ, ਪਹਿਲਾਂ ਆ
ਆ ਦਿਖਾ ਪਈਆਂ।
ਇਹਨੇ ਬਸ ਇਹਨੇ ਗ੍ਰੇ ਕਲਰ ਦੀ ਉਹ।
ਵਾਲੀ ਨਹੀਂ, ਬਲੈਕ
ਇਹ ਸਕੂਲ 'ਚ ਲੈ ਕੇ ਜਾਣ ਵਾਲੀ ਨਹੀਂ ਹੈਗੀਆਂ,
ਆ ਮੈंने।
ਆਹ ਦੇਖਾਂ ਵੀਰੇ, ਇਹਦਾ ਫਰਿੱਜ ਵਾਲੀ ਨੇ ਪਤਾ।
ਇਹ ਤਾਂ ਫਰਿੱਜ 'ਚ ਰੱਖਣ ਵਾਲੀਆਂ ਨੇ।
ਕੋਈ ਨਾ ਕੋਈ ਦਸ ਮਿੰਟ ਬਸ।
ਪ੍ਰੇਮ।
ਆਹ ਦੱਸ ਦਾਂ ਵੀ ਸਾਬਣਾਂ ਸਾਰੀਆਂ ਹਨਾ, ਕਿਹੜੇ ਕਿਹੜੇ ਵਿੱਕੀ ਸਮਝਾ ਦੇ ਮੜੇ ਸਮਾਰ ਕੇ ਤੂੰ।
ਆ ਲੈ ਲਾ ਨੀਜ ਕਲਰ ਇੱਕ ਪੁੱਤ, ਕਲਰਾਂ ਨੂੰ ਕੀ ਉਹ ਆ। ਆ ਪਿੰਕ ਕਲਰ ਲੈ ਲੈ, ਤੇਰਾ ਪਿੰਕ ਪਿਆ।
ਹਾਂ ਜਸਮੀਨ।
ਨਹੀਂ, ਵਧੀਆ ਨੀ ਲੱਗਦਾ।
ਲਓ ਜੀ, ਦੀਦੀ ਉਰੀ ਆਪਾਂ ਨੂੰ ਮਿਲ ਕੇ ਚਲੇ ਗਏ ਤੇ ਅਸੀਂ ਨੇ ਤੁਹਾਨੂੰ ਕਿਹਾ ਸੀ ਵੀ ਅਸੀਂ ਮਿਲਾਵਾਂਗੇ ਜਦੋਂ ਅਸੀਂ ਰੋਟੀ ਪਾਣੀ ਬਣਾ ਰਹੇ ਸੀ। ਅਸੀਂ ਤਾਂ ਗੱਲਾਂ 'ਚ ਭੁੱਲ ਗਏ ਹਨਾ, ਚਾਅ ਇੰਨਾ ਸੀ ਮਿਲਣ ਦਾ, ਕਿਉਂਕਿ ਉਹਨਾਂ ਨੇ ਐਤਕੀ ਕਾਲ ਕਰ ਕੀਤੀ ਸੀ ਸਾਨੂੰ ਪਹਿਲਾਂ ਵੀ ਅਸੀਂ ਆ ਰਹੇ ਹਾਂ। ਫਿਰ ਬਸ ਅਸੀਂ ਗੱਲਾਂ ਗੱਲਾਂ 'ਚ ਰੋਟੀ ਪਾਣੀ ਜਦੋਂ ਉਹਨਾਂ ਨੂੰ ਖਵਾਇਆ, ਉਸ ਤੋਂ ਬਾਅਦ ਗੱਲਾਂ ਮਾਰੀਆਂ, ਯਾਦ ਨਹੀਂ ਰਿਹਾ ਹੈਗਾ ਵੀ ਵੀਡੀਓ ਬਣਾ ਲਈ ਅਸੀਂ ਥੋੜ੍ਹੀ ਬਹੁਤੀ। ਜਦੋਂ ਉਹ ਚਲੇ ਗਏ ਫਿਰ ਸਾਨੂੰ ਯਾਦ ਆਇਆ ਵੀ ਅਸੀਂ ਨੇ ਤੁਹਾਨੂੰ ਕਿਹਾ ਸੀ ਵੀ ਉਹ ਆਉਣਗੇ ਜਦੋਂ ਅਸੀਂ ਮਿਲਾਵਾਂਗੇ ਤੁਹਾਨੂੰ, ਤੇ ਉਹ ਸਾਨੂੰ ਆਹ ਸਮਾਨ ਦੇ ਕੇ ਗਏ ਨੇ ਜੀ। ਇੱਕ ਤਾਂ
ਸੋਨੂੰ ਪਤਾ ਹੀ ਆ, ਜਦੋਂ ਉਹ ਆਉਂਦੇ ਨੇ ਸਾਡੇ ਵਾਸਤੇ ਇੰਨੇ ਗਿਫਟ ਲੈ ਕੇ ਆਉਂਦੇ ਨੇ, ਸਾਨੂੰ ਤਾਂ ਵਿਆਹ ਜਿੰਨਾ ਚਾਅ ਹੁੰਦਾ ਉਹਨਾਂ ਦਾ।
ਹਾਂ ਹਾਂ ਜੀ ਤੇ
ਹੋਣਾ ਕਿਉਂ ਨਹੀਂ ਭਾਈ, ਸਾਡੇ ਖਾਸ ਮਿੱਤਰ ਨੇ, ਖਾਸ ਸਾਡੇ ਰਿਸ਼ਤੇਦਾਰ ਨੇ, ਚਾਅ ਤਾਂ ਹੁੰਦੀ ਆ।
ਹਾਂਜੀ।
ਹਾਂ ਹਾਂ
ਤੇ ਆਹ ਹਰਪ੍ਰੀਤ ਕੀ ਚੀਜ਼ ਆ ਇਹ?
ਇਹ ਸਾਬਣਾਂ ਦੇ ਕੇ ਗਏ ਨੇ ਇਸ ਵਾਰ ਫੇਰ ਉਹ ਆਪਾਂ ਨੂੰ।
ਇਹ ਅੱਛਾ, ਇਹ ਸਾਬਣ ਅਕੋਫ ਕੰਪਨੀ ਦੇ ਕਾਹਦੇ ਵਾਸਤੇ?
ਇਹ ਹੈਗੀ ਆ ਪਿੰਪਲ ਆਪਣੇ ਹਟਾਉਂਦੀ ਆ, ਮਤਲਬ ਜੇ ਮੇਰੇ ਫੇਸ ਤੇ ਪਿੰਪਲ ਹੋ ਜਾਂਦੇ ਨੇ ਬਹੁਤ ਜ਼ਿਆਦਾ।
ਅੱਛਾ ਜਿਵੇਂ, ਅੱਛਾ ਠੀਕ ਆ, ਜਿਹੜੀ ਤੈਂ ਯੂਜ਼ ਕਰੀ ਸੀ ਪਹਿਲਾਂ।
ਹਾਂ ਹਾਂ।
ਠੀਕ ਆ ਠੀਕ ਆ।
ਤੇ ਨਾਲ ਇਹ ਰੰਗ ਵੀ ਫੇਅਰ ਕਰਦੀ ਆ। ਸੰਦੀਪ ਨੇ ਯੂਜ਼ ਕੀਤੀ ਆ, ਇਹਦੇ ਤਾਂ ਵੀ ਪਿੰਪਲ ਵਗੈਰਾ ਹੈ ਨਹੀਂ, ਇਹਦਾ ਤਾਂ ਰੰਗ ਸਾਫ਼ ਹੋ ਜਾਂਦਾ ਇਹ ਸਾਬਣ ਨਾਲ। ਤੇ ਮੇਰੇ ਪਿੰਪਲ ਨੇ ਫੇਸ ਤੇ ਬਈ ਬਹੁਤ ਜ਼ਿਆਦਾ, ਤੁਹਾਨੂੰ ਪਤਾ ਹਨਾ ਵਲੌਗ ਦੇਖਦੇ ਹੋ, ਮੈਂ ਕਿੰਨੀ ਜ਼ਿਆਦਾ ਦਵਾਈ ਖਾਧੀ ਆ।
ਹੂੰ
ਬਹੁਤ ਜਗ੍ਹਾ ਤੋਂ ਦਵਾਈ ਲਈ ਆ ਇਹਦੇ ਫੇਸ ਵਾਸਤੇ, ਪਰ ਕਿਤੋਂ ਫਰਕ ਨਹੀਂ ਪਿਆ ਹੈਗਾ। ਤੇ ਜਦੋਂ ਸਾਡੇ ਕੋਲੇ ਵੀਰਾ ਲਾਸਟ ਟਾਈਮ ਆਇਆ ਸੀ, ਆ ਸਾਨੂੰ ਸਾਬਣ ਦੇ ਗਿਆ ਸੀ ਇੱਕ ਅਕੋਫ ਕੰਪਨੀ ਦੀ, ਤੇ ਉਦੋਂ ਅਸੀਂ ਇਹ ਯੂਜ਼ ਕਰੀ ਆ।
ਹੂੰ
ਯੂਜ਼ ਕਰਨ ਤੋਂ ਬਾਅਦ ਪਤਾ ਲੱਗਿਆ ਵੀ ਇਹਨੂੰ ਤਾਂ ਊਂ ਵੈਸੇ ਨਾਰਮਲ ਆਉਂਦੀ ਸੀ, ਤੇ ਉਸ ਤੋਂ ਬਾਅਦ ਇਹਦੇ ਫੇਸ ਤੇ ਪਿੰਪਲ ਤੇ ਹੌਲੀ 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 ਘਟਦੇ ਗਏ। ਮੈਨੂੰ ਪੁੱਛਿਆ ਮੈਂ ਇੰਨੇ ਪਿੰਪਲਾਂ ਦਾ ਫਰਕ ਪੈ ਗਿਆ, ਫਿਰ ਮੈਨੂੰ ਕਿਹਾ ਕਿ ਮੈਂ ਆਹ ਸੋਪ ਯੂਜ਼ ਕਰਦੀ ਆ। ਤੇ ਹਰਪ੍ਰੀਤ ਕਿੰਨਾ ਫਰਕ ਪਿਆ ਤੈਨੂੰ ਇਹਦੇ ਨਾਲ?
ਇਹਦੇ ਨਾਲ ਬਈ ਮੈਨੂੰ ਬਹੁਤ ਜ਼ਿਆਦਾ ਫਰਕ ਪਿਆ, ਮੇਰੇ ਪਿੰਪਲ ਵੀ ਬਹੁਤ ਜ਼ਿਆਦਾ ਘੱਟ ਗਏ। ਬਾਕੀ ਆਪਣਾ ਹਨਾ ਥੋੜ੍ਹਾ ਜਿਹਾ ਇੱਕ ਖਾਣ ਪੀਣ ਤੇ ਵੀ ਡਿਪੈਂਡ ਕਰਦਾ ਤੇ ਸਾਬਣ ਦਾ ਵੀ ਮੈਨੂੰ ਬਹੁਤ ਜ਼ਿਆਦਾ ਉਹ ਲੱਗਿਆ। ਪਹਿਲਾਂ ਮੈਂ ਬਹੁਤ ਫੇਸ ਵਾਸ਼ ਤੇ ਕਰੀਮਾਂ ਵਗੈਰਾ ਯੂਜ਼ ਕਰੀਆਂ ਨੇ, ਪਟਿਆਲੇ ਤੋਂ ਬਹੁਤ ਜ਼ਿਆਦਾ ਦਵਾਈ ਖਾਧੀ ਆ, ਹੋਰ ਵੀ ਜਿੱਥੇ ਕੋਈ ਸਕਿੰਨ ਦੇ ਸਪੈਸ਼ਲਿਸਟ ਦੱਸਦੇ ਤੇ ਉੱਥੋਂ ਵੀ ਮੈਂ ਦਵਾਈ ਲਈ ਆ। ਫਿਰ ਮੈਨੂੰ ਇਹ ਵੀਰ ਜੀ ਤੇ ਦੀਦੀ ਜਦੋਂ ਆਏ ਤੇ ਉਹਨਾਂ ਨੇ ਕਿਹਾ ਵੀ ਇਹ ਸਾਬਣ ਯੂਜ਼ ਕਰ ਲਿਓ ਵੀ ਇਹਦੇ ਨਾਲ ਪਿੰਪਲ ਹਟ ਜਾਣਗੇ ਤੁਹਾਡੇ, ਯੂਜ਼ ਕਰਕੇ ਦੇਖ ਲਿਓ। ਮੈਨੂੰ ਇੱਕ ਵਾਰ ਐਂ ਲੱਗਿਆ ਵੀ ਜਦੋਂ ਮੈਂ ਇੰਨੀ ਦਵਾਈ ਖਾ ਲਈ ਹੈ ਨਾ, ਇੰਨੀ ਮਹਿੰਗੀ ਮਹਿੰਗੀ, ਬਹੁਤ ਜ਼ਿਆਦਾ, ਤੁਹਾਨੂੰ ਪਤਾ ਸਕਿੰਨ ਦਾ ਟਰੀਟਮੈਂਟ ਕਿੰਨਾ ਜ਼ਿਆਦਾ ਮਹਿੰਗਾ ਹੁੰਦਾ। ਮੈਨੂੰ ਐਵੇਂ ਲੱਗਿਆ ਵੀ ਇਹਦੇ ਨਾਲ ਕਿੱਥੇ ਹਟੂ, ਹੁਣ ਤਾਂ ਮੈਂ ਬਹੁਤ ਜ਼ਿਆਦਾ ਕਿੰਨੇ ਡਾਕਟਰਾਂ ਤੋਂ ਦਵਾਈ ਲੈ ਲਈ ਵੀ ਸੈੱਟ ਨਹੀਂ ਹੋਣੇ। ਫਿਰ ਚੱਲ ਮੈਨੂੰ ਇੱਕ ਦਿਨ ਲੱਗਿਆ ਵੀ ਮੈਂ ਦੇਖ ਲਾਂ ਯੂਜ਼ ਕਰਕੇ। ਸੰਦੀਪ ਦੇ ਪਹਿਲਾਂ, ਮੇਰੇ ਤੋਂ ਪਹਿਲਾਂ ਸੰਦੀਪ ਯੂਜ਼ ਕਰਨ ਲੱਗ ਗਈ, ਇਹਦਾ ਰੰਗ ਸਾਫ਼ ਹੋ ਗਿਆ ਵਧੀਆ।
ਹੂੰ। ਇਹ ਮੈਨੂੰ ਪੁੱਛਣ ਲੱਗ ਗਏ, ਕਹਿੰਦੇ ਤੂੰ ਮੂੰਹ ਤੇ ਕੀ ਲਾਉਣੀ ਆ?
ਇਹ ਹਾਂ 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 ਤੇ ਫਿਰ
ਪਹਿਲਾਂ ਮੈਂ ਇਹਨਾਂ ਨੂੰ ਦੱਸਿਆ ਨੀ ਮੈਂ ਕੀ ਲਾਉਣੀ ਆ।
ਸਾਤੋਂ ਇਹਨੇ ਓਹਲਾ ਰੱਖਿਆ ਚੀਜ਼ ਦਾ।
ਹਾਂ।
ਹਾਂ ਇਹ ਮੈਨੂੰ ਕਹਿੰਦੀ ਵੀ ਤੂੰ ਉਹ ਸਾਬਣ ਯੂਜ਼ ਕਰਕੇ ਦੇਖ ਲੈ, ਤਾਂ ਮੈਂ ਪ- ਦਵਾਈ ਪਟਿਆਲੇ ਤੋਂ ਵੀ ਖਾਣੀ ਛੱਡਤੀ, ਕਹਿੰਦੀ ਤੂੰ ਉਹ ਸਾਬਣ ਯੂਜ਼ ਕਰਕੇ ਦੇਖ ਲੈ। ਚੱਲ ਮੈਂ ਇਹ ਸਾਬਣ ਯੂਜ਼ ਕਰੀ ਬਈ, ਮੇਰੇ ਫੁੰਸੀਆਂ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ ਤੇ ਫਿਰ ਮੈਂ ਬਸ ਇਹੀ ਸਾਬਣ ਯੂਜ਼ ਕਰੀ ਗਈ ਤੇ ਬਹੁਤ ਵਧੀਆ ਰਿਜ਼ਲਟ ਨੇ।
ਤੇ ਆਹ ਦੇਖ ਲਓ, ਅਸੀਂ ਵੀਰੇ ਤੋਂ ਮੰਨ ਲਓ ਵੀ ਪੂਰੇ ਦਸ ਪੰਦਰਾਂ ਅਸੀਂ ਮੰਨ ਲਓ ਵੀ ਸਾਨੂੰ ਮੰਗਵਾ ਲਏ ਵੀ ਸਾਨੂੰ ਤਾਂ ਦੇ ਕੇ ਜਾਓ ਬਈ ਇਹ।
ਹਾਂ
ਬਾਕੀ ਤੁਹਾਡੇ ਵਾਸਤੇ ਵੀ ਇੱਕ ਸਾਡਾ ਹੋਵਾ, ਜੇ ਤੁਸੀਂ ਇਹ ਸਾਬਣ ਟਰਾਈ ਕਰਨੀ ਆ, ਮੰਨ ਲਓ ਤੁਹਾਨੂੰ ਲੱਗਦਾ ਵੀ ਸਾਡਾ ਫੇਸ ਖਰਾਬ ਆ ਜਾਂ ਕਿਵੇਂ ਵੀ ਆ, ਤੁਸੀਂ ਇਹ ਸਾਬਣ ਟਰਾਈ ਕਰ ਸਕਦੇ ਹੋ।
ਹਾਂ।
ਤੁਹਾਨੂੰ ਅਸੀਂ ਇਹ ਸਾਬਣ ਪਹੁੰਚਦੀ ਕਰ ਦਾਂਗੇ। ਤੁਸੀਂ ਆਪਣਾ ਕੰਟੈਕਟ ਨੰਬਰ ਟਰਾਈ ਉਹ ਕਰੋ ਜਿਹਨੂੰ ਲੱਗਦਾ ਵੀ ਮੇਰਾ ਫੇਸ ਖਰਾਬ ਆ, ਦਵਾਈ ਲੈ ਕੇ ਅੱਕ ਚੁੱਕੇ ਨੇ, ਸਾ ਇੱਕ ਵਾਰੀ ਸਾਡੇ ਕਹਿਣ ਤੇ ਇਹਨੂੰ ਯੂਜ਼ ਕਰ ਲਓ, ਤੁਹਾਨੂੰ ਰਿਜ਼ਲਟ ਮਿਲੂਗਾ ਹੀ ਮਿਲੂਗਾ।
ਹੂੰ।
ਤੁਸੀਂ ਯੂਜ਼ ਕਰੋਗੇ ਇੱਕ ਸਾਬਣ ਤੇ ਉਸ ਤੋਂ ਬਾਅਦ ਸਾਨੂੰ ਦੱਸਿਓ ਵੀ ਸਾਨੂੰ ਕੀ ਰਿਜ਼ਲਟ ਮਿਲਿਆ, ਤੇ ਅਸੀਂ ਤੁਹਾਨੂੰ ਇਹ ਸਾਬਣ ਪਹੁੰਚਦੀ ਕਰ ਦਾਂਗੇ। ਤੁਸੀਂ ਆਪਣਾ ਕੰਟੈਕਟ ਨੰਬਰ, ਆਪਣਾ ਐਡਰੈਸ ਕਮੈਂਟ 'ਚ ਕਰ ਦਿਓ ਤੇ ਅਸੀਂ ਤੁਹਾਡੇ ਕੋਲੇ ਸਾਬਣ ਪਹੁੰਚਦੀ ਕਰ ਦਾਂਗੇ। ਆਹ ਸਾਬਣ ਆ ਜੀ ਅਕੌਫ ਕੰਪਨੀ ਦੀ।
ਹਾਂਜੀ।
ਬਈ ਅਸੀਂ ਨੇ
ਸਾਨੂੰ ਇਹਦਾ ਬਹੁਤ ਰਿਜ਼ਲਟ ਮਿਲਿਆ ਤੇ ਰਿਜ਼ਲਟ ਤੁਹਾਨੂੰ ਵੀ ਮਿਲੂ ਓਨੀ ਹੈ।
ਤੇ ਅਸੀਂ ਊਈਂ ਸੁਣੀ ਸੁਣਾਈ ਨੀ ਉਹ ਕਹਿ ਰਹੇ, ਪਹਿਲਾਂ ਖੁਦ ਵਰਤੀ ਆ, ਉਸ ਤੋਂ ਬਾਅਦ ਤੁਹਾਨੂੰ ਦੱਸ ਰਹੇ ਆ ਹਨਾ।
ਹਾਂ
ਹਾਂ ਹਾਂਜੀ ਹਾਂ
ਕਦੇ ਇਹ ਚੀਜ਼ ਤਾਂ ਹੋਈ ਨੀ ਵੀ ਅਸੀਂ ਨੇ ਸੋਨੂੰ ਵੈਸੇ ਹੀ ਚੱਲ ਬੌਲਾ ਬਣਾਇਆ ਹੋਵੇ। ਪਹਿਲਾਂ ਕਹਿੰਦੇ ਆਪ ਵਰਤੋ ਫੇਰ ਅੱਗੇ ਰਹੋ, ਕਿਉਂਕਿ ਕੋਈ ਵੀ ਸਾਈਡ ਇਫੈਕਟ ਹੋ ਸਕਦਾ ਹਨਾ।
ਹਾਂ ਹਾਂ ਹਾਂ
ਫੇਰ ਉਹ ਅਸੀਂ ਨੇ ਆਪਦੇ ਤੇ ਐਕਸਪੈਰੀਮੈਂਟ ਕਰਿਆ ਪਹਿਲਾਂ, ਫੇਰ ਸਾਨੂੰ ਇਹ ਮੰਗੀ ਵੀ ਆ ਸਾਡੇ ਤੋਂ ਬਹੁਤ ਨੇ, ਆਲੇ ਦਾਲੇ ਲੈ ਕੇ ਗਏ ਨੇ ਸਾਡੇ ਤੋਂ।
ਹਾਂ ਹਾਂ, ਅਸੀਂ ਆਪਣੇ ਰਿਲੇਟਿਵਸ ਨੂੰ ਦਿੱਤੀ ਆ। ਮੇਰੇ ਮੇਰੇ ਬ੍ਰਦਰ ਦੇ ਵੀ ਬਹੁਤ ਫਿੰਸੀਆਂ ਹੁੰਦੀਆਂ ਸੀ ਛੋਟੇ ਦੇ, ਉਹਨੇ ਵੀ
ਹਾਂ। ਹਾਂ।
ਹਾਂ ਉਹਦੇ ਮੱਥੇ ਤੇ ਬਹੁਤ ਜ਼ਿਆਦਾ ਸੀ ਉਹ, ਹੁਣ ਬਿਲਕੁਲ ਮੱਥਾ ਉਹਦਾ ਕਲੀਅਰ ਹੋ ਰਿਹਾ ਉਹਦਾ, ਮੰਨ ਲਓ ਜਿੰਨੀਆਂ ਫਿੰਸਿੰਗ ਸਾਰੀਆਂ ਖਤਮ ਹੋ ਗਈਆਂ,
ਯੂਜ਼ ਕਰੀ ਆ, ਹਾਂ ਉਹਦੇ ਫਰਕ ਪਿਆ। ਹਾਂ ਹਾਂ
ਹੂੰ।
ਕਲਰ ਦਾ ਹੀ ਫਰਕ ਪੈ ਗਿਆ ਫੇਸ ਦਾ, ਉਹਦਾ ਰੰਗ ਦਾ ਮੰਨ ਲਓ ਸਾਫ਼ ਹੋ ਗਿਆ ਪਹਿਲਾਂ ਨਾਲੋਂ ਨਾ।
ਹਾਂ, ਉਹਨੂੰ ਹਮ, ਉਹਨੂੰ ਫੁੰਸੀਆਂ ਦਾ ਘੱਟ ਥੋੜਾ ਜਿਹਾ, ਰੰਗ ਦਾ ਜ਼ਿਆਦਾ ਵੀ ਰੰਗ ਮੇਰਾ ਸਾਫ਼ ਹੋਈਆਂ।
ਹਾਂ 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 ਖੁਦ
ਹਾਂ, ਨਾਲੇ ਖੁਦ ਡਾਕਟਰ ਆ।
ਹਾਂ,
ਲੈ ਲੈਬ 'ਚ ਲੱਗਿਆ ਹੋਇਆ ਡਾਕਟਰ ਆ, ਨਾਲੇ ਉੱਥੇ ਕਿੰਨੀਆਂ ਦਵਾਈਆਂ
ਇੰਨੀਆਂ ਉਹਨੇ
ਪੁੱਛਦੇ ਨੇ, ਹਾਂ ਦਵਾਈਆਂ।
ਹੁੰਦੇ ਨੇ ਮੈਡਮ ਪੁੱਛਦਾ ਸਭ ਤੋਂ, ਪਰ ਇਹਦੇ ਨਾਲ ਸਭ ਤੋਂ ਵੱਧ ਉਹਨੂੰ ਫਰਕ ਪਿਆ।
ਹਾਂ। ਹੂੰ।
ਜੇ ਤੁਸੀਂ ਮੰਗਾਉਣਾ ਆ, ਸਾਡਾ ਡਿਸਪਲੇ ਤੇ ਨੰਬਰ ਚੱਲ ਰਿਹਾ, ਇਹ ਤੇ ਸਾਨੂੰ ਕੰਟੈਕਟ ਕਰ ਸਕਦੇ ਹੋ ਤੇ ਆਪਣਾ ਨੰਬਰ ਤੇ ਕਮੈਂਟਾਂ 'ਚ ਲਿਖ ਦਿਓ, ਆਪਣਾ ਐਡਰੈਸ ਲਿਖ ਦਿਓ, ਤੁਹਾਡੇ ਨਾਲ ਕੰਟੈਕਟ ਕਰ ਲਾਂਗੇ ਤੇ ਤੁਹਾਡੇ ਤੁਹਾਡੇ ਤੱਕ ਇਹ ਸਾਬਣ ਅਸੀਂ ਪਹੁੰਚਦੀ ਕਰ ਦਾਂਗੇ।
ਹਾਂ।
ਤੁਸੀਂ ਇੱਕ ਵਾਰ ਤੁਸੀਂ ਟਰਾਈ ਕਰੋ, ਇਹਦਾ ਤੁਹਾਡੇ ਤੋਂ ਕੋਈ ਪੈਸਾ ਨਹੀਂ ਲਿਆ ਜਾਊਗਾ। ਤੇ ਤੁਸੀਂ ਸਿਰਫ ਕਰਨਾ ਕੀ ਆ, ਆਪਦਾ ਐਡਰੈਸ, ਆਪਦਾ ਫੋਨ ਨੰਬਰ ਕਮੈਂਟ ਦੇ ਵਿੱਚ ਲਿਖ ਦਿਓ, ਅਸੀਂ ਤੁਹਾਡੇ ਨਾਲ ਸੰਪਰਕ ਕਰ ਲਾਂਗੇ। ਹਾਂ, ਟਰਾਈ ਕਰਕੇ ਰਿਵਿਊ ਜ਼ਰੂਰ ਦਿਓ ਉਹਦੇ, ਤੁਹਾਨੂੰ ਕਿੰਨਾ ਕੁ ਇਹਨਾਂ ਫਰਕ ਪਿਆ, ਤੇ ਅੱਗੇ ਆਪਣੇ ਦੋਸਤਾਂ ਮਿੱਤਰਾਂ ਨੂੰ ਦੱਸਿਓ ਇਹਦੇ ਬਾਰੇ।
ਹਾਂਜੀ, ਤੇ ਬਾਕੀ ਐਤਕੀ ਫੇਰ ਸਾਨੂੰ ਗਿਫਟ ਦੇ ਕੇ ਗਏ ਨੇ ਦੀਦੀ। ਵਾਓ, ਕਿੰਨੇ ਸੋਹਣੇ ਨੇ।
ਕੱਪ ਵਧੀਆ ਕੰਮ ਆਉਣ ਵਾਲੀ ਚੀਜ਼ ਦੇ ਕੇ ਜਾਂਦੇ ਨੇ।
ਪਤਾ ਨੀ ਉਹਨਾਂ ਨੂੰ ਕਿਵੇਂ ਪਤਾ ਲੱਗ ਜਾਂਦਾ ਵੀ ਸਾਨੂੰ ਆਹ ਚੀਜ਼ ਦੀ ਲੋੜ ਆ। ਹੁਣ ਅਸੀਂ ਸੋਚ ਰਹੇ ਤੇ ਵੀ ਕੱਪ ਲੈ ਕੇ ਆਉਣੇ ਨੇ ਹੋਰ, ਤੇ ਉਹ ਪਹਿਲੀ ਸਾਨੂੰ ਗਿਫਟ ਦੇ ਗਏ।
ਹਾਂ,
Thank you so ਮੱਚ ਦੀਦੀ, ਇੰਨੇ ਵਧੀਆ ਕੱਪਾਂ ਵਾਸਤੇ।
ਇੰਨੀ ਜ਼ਿਆਦਾ ਖੇਚਲਾ ਕਰੀ ਹਨਾ।
ਤੇ ਆਹ ਦੇਖੀ ਦੂਜਾ ਡੱਬਾ।
ਆ ਕਿੱਟ ਦੇ ਕੇ ਗਏ ਨੇ ਜਸਨੀਤ, ਇਹ ਕਹਿੰਦੀ ਜਸਨੀਤ ਕਹਿੰਦੀ ਮੈਨੂੰ ਕਿੱਟ ਦੇ ਕੇ।
ਹਾਂ, ਉਹ ਵੀਡੀਓ ਦੇਖਦੇ ਨੇ, ਕਹਿੰਦੇ ਜਸਨੀਤ ਜ਼ਿਆਦੇ ਪੈਸੇ ਇਕੱਠੇ ਕਰਦੀ ਆ,
ਹਾਂ, ਤੇ ਇੱਕ
ਹੂੰ।
ਇੱਕ ਪਰਸ ਦੇ ਜਾਂਦੇ ਆ।
ਆਹ ਦੇ ਕੇ ਗਏ ਨੇ ਜੂਸ ਵਾਲਾ ਬਲੈਂਡਰ।
ਇਹ ਜਦ ਮੈਂ ਰਸੋਈ ਚ ਪਾਣੀ ਪੀਣ
ਇਹ
ਉਹ ਕਹਿੰਦੇ ਮੱਗਰ ਕਹਿੰਦੇ ਜੂਸ ਪੀ ਲਿਆ ਕਰੂਗਾ, ਪਤਲਾ ਹੋ ਰਿਹਾ।
ਇਹ ਅਸਲ 'ਚ ਮੈਂ ਨਾ ਪਹਿਲਾਂ ਬੜੀ ਵਾਰ ਮੈਂ ਟਰਾਈ ਕਰਿਆ ਲੈਣ ਦੀ ਸੋਚਦਾ, ਇਹ ਹੁੰਦੀ ਉਹ ਆਪਣਾ ਇਹ ਇਹ ਨੂੰ ਮੰਨ ਲਓ ਜਿਵੇਂ ਹਾਂ ਬਲੈਂਡਰ ਆ ਗਿਆ, ਜਾਂ ਮੈਂ ਮੰਨ ਲਓ ਆਪਾਂ ਸਮੂਦੀ ਬਣਾਉਂਦੇ ਹੁੰਦੇ ਜਿਵੇਂ, ਉਹ ਚੀਜ਼ ਆ ਗਈ।
ਬਲੈਂਡਰ ਆ।
ਹੂੰ।
ਮੈਂ ਪਹਿਲਾਂ ਬਹੁਤ ਵਾਰ ਸੋਚਿਆ ਸੀ ਵੀ ਲੈ ਕੇ ਆਉਣਾ ਮੈਂ।
ਮੈਂ ਵੀ ਕਈ ਵਾਰ ਵੀ ਜਿਹੜੀਆਂ ਕੁਕਿੰਗ ਵਾਲੀਆਂ ਵੀਡੀਓ ਦੇਖਦੀ ਹਾਂ, ਉਹਨਾਂ ਕੋਲ ਆ ਕੱਪ ਜਿਹਾ ਹੁੰਦਾ, ਪਰ ਬਸ ਮੇਰੀ ਹਿੰਮਤ ਜੀ ਨਹੀਂ ਹੁੰਦੀ ਲੈਣ ਦੀ।
ਹਾਂ, ਆਪਾਂ ਉਹ 'ਚ ਜੂਸਰ 'ਚ ਕਰ ਲੈਂਦੇ ਆਪਾਂ ਜਿਵੇਂ ਮਿਕਸੀ।
ਮੰਨ ਲਓ ਜਿਵੇਂ ਜਿਵੇਂ ਆਪਾਂ ਉਹਦਾ ਉਹ ਕਰਦੇ ਹੁੰਦੇ ਨਾ, ਸਮੂਦੀ ਬਣਾਉਂਦੇ ਹੁੰਦੇ ਹਾਂ, ਮੰਨ ਲਓ ਜਿਵੇਂ ਐਪਲ ਪਾ ਲਿਆ ਜਾਂ ਕੁਛ ਹੋਰ ਸਾਰੇ ਮਿਕਸ ਕਰਕੇ, ਹਾਂ ਉਹ ਚੀਜ਼ ਮੰਨ ਲਓ ਸ਼ੇਕ ਜਾਂ ਸ਼ੇ ਬਣਾਉਂਦੇ ਜਿਵੇਂ, ਉਹ ਚੀਜ਼ ਆ ਗਈ ਇਹ।
ਮਿਕਸ ਜੂਸ, ਹਾਂ। ਹਾਂ,
ਆਹ ਦੇਖੋ ਇਹ ਚੀਜ਼ ਆ।
ਹਮ,
ਜੂਸਰ ਦੇ ਵਿੱਚ ਤਾਂ ਆਪਾਂ ਕੱਲੀ ਹੋ ਗਏ, ਵਿੱਚੇ ਸਾਰਾ ਕੁਛ ਘੋਲ ਕੇ।
ਸਾਨੂੰ ਕਿਚਨ 'ਚ ਯੂਜ਼ ਕਰਨ ਵਾਲਾ ਬਹੁਤ ਵਧੀਆ
ਹਾਂ,
ਪਹਿਲਾਂ ਵੀ ਉਹ ਸਾਨੂੰ ਬਹੁਤ ਸੋਹਣੇ ਫਰਾਈ ਜੇ ਦੇ ਕੇ ਗਏ ਸੀ, ਉਹ ਪੈਨ ਫਰਾਈ ਪੈਨ ਬਹੁਤ ਵਧੀਆ।
ਸਮਾਨ। ਹਾਂ, ਫਰਾਈ ਪੈਨ।
ਤੇ ਪਹਿਲਾਂ ਅਸੀਂ ਨੇ ਦੋ ਤਿੰਨ ਸਾਲ ਆਖਿਆ ਵੀ ਚੱਲ ਨਵੀਂ ਰਸੋਈ ਦੇ ਵਿੱਚ ਉਹ ਕਰਾਂਗੇ, ਪਰ ਫਿਰ ਸਾਡੇ ਤੋਂ ਰਿਹਾ ਨਹੀਂ ਗਿਆ ਹੈਗਾ, ਅਸੀਂ ਨੇ ਵਰਤ ਲਏ ਉਹ ਹੁਣ ਬਹੁਤ ਵਧੀਆ ਨੇ।
ਹਾਂ ਹਮ ਹਮ ਆ ਖੋਲੋ, ਮੇਰੇ ਤੋਂ ਤਾਂ ਖੁੱਲਦਾ ਨਹੀਂ।
ਸਾਨੂੰ ਪੁੱਛਿਆ ਵੀ ਹੈ ਕਈਆਂ ਨੇ ਵੀ, ਕਹਿੰਦੇ ਆ ਕਿੱਥੋਂ ਲਿਆਂਦੇ ਨੇ।
ਹਾਂ, ਉਹਨਾਂ ਨੂੰ ਸਾਡੇ ਹਨਾ ਜਿਹੜੇ ਤਾਈ ਨੇ, ਕਈ ਨੇ ਪੁੱਛਿਆ, ਉਹਨਾਂ ਦੇ ਵਿੱਚ ਨਾ ਨੀਚੇ ਨਹੀਂ ਲੱਗਦੀ ਕੋਈ ਚੀਜ਼, ਜਿਵੇਂ ਆਪਾਂ ਉਹ ਕਰਦੇ ਆ ਕੋਈ ਵੀ ਚੀਜ਼ ਮਸਾਲਾ ਵਗੈਰਾ, ਨਹੀਂ ਤਾਂ ਨੀਚੇ ਲੱਗ ਜਾਂਦਾ ਤਲੇ ਜੇ ਤੇ, ਉਹ ਨਹੀਂ ਲੱਗਦਾ ਹੈਗਾ।
ਹਾਂ। ਹੂੰ।
ਕੱਪ ਵਧੀਆ।
ਬੋਚ ਕੇ ਕੱਢੋ।
ਇਹ ਇਹਦੇ ਉਹ ਆ ਗਏ ਅੱਗੇ।
ਹਾਂ
ਹਾਂ,
ਬਹੁਤ ਸੋਹਣੀ ਹੈ ਜੀ। ਇਹ ਛੋਟਾ ਹੋ ਗਿਆ ਘੱਟ ਕਰਨਾ, ਇਹ ਸਾਡੇ ਵਰਗੀਆਂ ਵਾਸਤੇ ਆ, ਉਹ ਵੱਡਾ ਤੁਹਾਡੇ ਵਰਗੇ।
ਹਾਂ ਜੂਸਰ ਹੁਣ ਤੁਸੀਂ ਵੱਡਾ ਮਿਕਸੀ ਵਾਲਾ ਤੁਸੀਂ ਯੂਜ਼ ਕਰ ਲਿਆ ਕਰੋ।
ਹਾਂ,
ਨਾ ਇਹ ਤਾਂ ਹੀ ਇਹੀ ਕਰਿਆ ਕਰਾਂਗੇ ਆਪਾਂ ਤਾਂ ਯੂਜ਼।
ਇਹਨਾਂ ਨੂੰ ਆਦਤ ਆ ਜ਼ਿਆਦੇ ਭਾਂਡੇ ਲਵੇੜ ਕੇ ਸਿੱਟਣ ਦੀ।
ਹਮ,
ਚੱਲ ਹੁਣ ਆਇਆ ਵੀ ਇਹਦੇ ਨਾਲ ਇਹ ਬਸ ਇੱਕ।
ਇਹ ਛੋਟਾ ਨਾ, ਉਹ ਆਪਣੇ ਵੱਡਾ।
ਹਾਂ, ਜੂਸਰ ਨਾਲ ਬਾਹਲਾ ਜ਼ਿਆਦਾ ਖੰਡਿਆਰਾ ਜਿਹਾ ਖਿੰਡ ਜਾਂਦਾ,
ਆਹ ਦੇਖੋ,
ਹਮ
ਇਹ ਤਾਂ ਨਾਲੇ ਹੋਰ ਆ ਨਾ ਫੜੀ,
ਮਸਾਲਾ ਮਸੂਲਾ ਰਗੜਿਆ ਜਾਂਦਾ ਨਾ ਛੋਟੇ ਜਿਹੇ ਦੇ ਵਿੱਚ, ਉਹ ਆਪਾਂ ਨੂੰ ਐਡਾ।
ਇਹ ਤਾਂ ਗਲਾਸ ਆ ਨਾਲੇ ਇਹ ਤਾਂ।
ਹਮ
ਹਾਂ, ਹੋਰ।
ਇਹਦੇ ਇਹਦੇ ਢੱਕਣ ਵੀ ਸ਼ਾਇਦ ਹੈਗੇ ਨੇ ਵਿੱਚ ਇਹਦੇ ਕੋਈ ਢੱਕਣ ਇਹਦੇ।
ਆ ਦੇਖੋ,
ਆਹ ਦੇਖੋ, ਆਹ ਇਹਦੇ ਉਹ ਆ ਗਏ ਅੱਗੇ ਇਹਨਾਂ ਦੇ।
ਛੇ।
ਸਾਰਿਆਂ ਤੇ ਉਹ ਹੁੰਦਾ, ਕੋਈ ਵੀ ਆਪਾਂ ਵੱਡਾ ਛੋਟਾ ਕੋਈ ਵੀ ਯੂਜ਼ ਕਰ ਸਕਦੇ ਹਾਂ।
ਮਤਲਬ ਇੱਕ ਮੇਰਾ, ਇੱਕ ਸਾਹਿਬ ਦਾ।
ਹੋਰ ਤੁਸੀਂ ਪਤਲੇ ਜ਼ਿਆਦੇ ਹੋ ਤਾਂ ਕਰਕੇ ਸੋਡਾ।
ਆਹ ਦੇਖੋ, ਜਾਂ ਇਹ ਸ਼ੇਕਰ ਆ ਗਏ, ਮੰਨ ਲਓ ਜਿਵੇਂ ਆਪਾਂ ਨੇ ਸ਼ੇਕਰ ਤਿਆਰ ਕਰਨਾ, ਜਿਵੇਂ ਸ਼ੇਕ ਤਿਆਰ ਕਰਕੇ ਉਹਨੂੰ ਉਹ ਕਰਨਾ।
ਹੂੰ, ਉਹ ਜਿਵੇਂ ਪਾਊਡਰ ਜੇ ਪੀਂਦੇ ਹੁੰਦੇ ਹੋ, ਉਹ ਘੋਲ ਕੇ ਜੇ ਨਹੀਂ ਪੀਣੇ ਹੁੰਦੇ।
ਹਾਂ, ਉਹ ਚੀਜ਼ ਆ ਗਈ। ਆਹ ਦੇਖੋ,
ਪ੍ਰੋਟੀਨ ਜੇ ਘੋਲ ਕੇ ਪੀਂਦੇ ਹਾਂ।
ਕੀ ਕੁਛ ਆ ਭਈਆ?
ਆ ਦੇਖੋ ਜੀ, ਆਹ ਤੁਸੀਂ ਫੋਟੋ ਦੇਖ ਲਓ, ਬਾਕੀ ਤੁਹਾਡੇ ਸਮਝ ਚ ਨਹੀਂ ਆਉਣਾ।
ਵਾਹ ਜੀ ਵਾਹ। ਆਹ ਫੋਟੋ ਦੇਖ ਲਈ ਬਸ। ਹਾਂ, ਫੋਟੋ ਸੋਹਣੀ ਆ ਤਾਂ। ਆਹ ਫੋਟੋ ਕਾਂਸ
ਹਾਂ, ਵੀ ਆਹ ਕੁਛ ਪਾ ਕੇ ਆਹ ਚੀਜ਼।
ਆਹ ਦੇਖੋ, ਆਹ ਸ਼ੇਕਰ ਬਣ ਗਿਆ ਇਹ।
ਫੋਟੋ ਕਾਂਸ ਤੇ ਰੱਖਣ ਵਾਲੀ ਆ ਇਹ।
ਪੀਣਾ
ਮੈਂ ਪੀ ਲਾਂ।
ਹਾਂ।
ਪੀਣਾ ਇਹਨੂੰ ਐਦਾਂ ਪੀ ਲਓ।
ਹੈਂ? ਆਹ ਕੱਪ ਵਾਹ ਜੀ ਵਾਹ, ਇਹ ਕੱਪ ਵੀ ਉਸੇ ਕੰਪਨੀ ਦੇ ਨੇ ਕਿ ਕੋਈ ਹੋਰ ਆ?
ਹਾਂ।
ਸਾਬਣ ਹੀ ਹੈ ਸਾਡੇ?
ਨਾ ਨਾ,
ਨਾ ਨਾ, ਇਹ ਤਾਂ ਊਂ ਵੈਸੇ ਹੀ ਗਿਫਟ ਲੈ ਕੇ ਆਏ ਨੇ ਆਪਣੇ ਵਾਸਤੇ।
ਅੱਛਾ, ਇਹ ਤਾਂ ਊਂ ਠੀਕ ਹੈ, ਠੀਕ ਹੈ।
ਇਹ ਕੱਪ ਵੱਡੇ ਨੇ, ਇਹ ਤੁਹਾਡੇ
ਹੂੰ
ਤੇ ਚਾਹ ਵੱਧ ਵੀ ਚਾਹ ਵੱਧ ਪੀਂਦੇ ਆ।
ਵਾਸਤੇ ਠੀਕ ਵੀ ਚਾਹ ਵੱਧ ਪੈਂਦੀ।
ਸਾਤੋਂ ਦਾ ਬਾਬਾ ਗੁਰੂ ਫੱਟੇ ਜਾਣਗੇ।
ਨਾ, ਵੀਰਾ ਵੀ ਚਾਹ ਜ਼ਿਆਦਾ ਪੀਂਦਾ।
ਸਾਨੂੰ ਤਾਂ ਕੱਚ ਦੇ ਆਦਾ ਆਦਾ ਕਹਣਾ ਉਹੀ ਗਲਾਸ ਪਸੰਦ ਨੇ
ਠੀਕ ਨੇ।
ਹੂੰ, ਮਿੱਠੇ ਦੇ ਸ਼ੌਕੀਨ ਨੇ, ਉਹਨਾਂ ਨੂੰ ਵੱਡਾ ਕੱਪ ਚਾਹ ਦਾ ਦਿਆ ਕਰਾਂਗੇ ਆਪਾਂ।
ਮਿੱਠੇ। ਹਾਂ, ਇਹ ਤਾਂ ਚਲੋ ਕੋਈ ਭਾਈ ਪੜ੍ਹੇ ਲਿਖੇ ਮੁਲਾਜ਼ਮ ਆ ਨਾ, ਉਹਨਾਂ ਦਾ ਦੱਸਦਾ ਕੰਮ ਹੁੰਦਾ।
ਵਧੀਆ ਰਿਸ਼ਤੇ ਹਾਂ। ਅਸ ਤਾਂ ਕੌਲਿਆਂ ਚ ਹਾਂਜੀ ਹਾਂਜੀ ਹਾਂਜੀ।
ਇਹ ਉਹ ਤੇ ਚੱਲਦੀ ਲਾਈਟ ਤੇ ਫਿਰ ਮਸ਼ੀਨ ਜੀ। ਚੱਲ ਵਧੀਆ ਭਾਈ, ਧੰਨਵਾਦ ਕਰਦੇ ਆ ਭਾਈ ਤੇਰੇ ਦਾ,
ਹੁਣ ਗਰਮੀ ਗਰਮੀ ਇਹਨਾਂ 'ਚ ਜੂਸ ਪੀਆ ਕਰਾਂਗੇ ਕਰ ਕਰਕੇ।
ਜਿਉਂਦਾ ਬਸਦਾ ਰਹੇ ਭਾਈ, ਤੇਰੀ ਫੈਕਟਰੀ ਏਦੂ ਦੁੱਗਣੀ ਚ ਹੋਰ ਚੱਲੇ ਹਨਾ, ਇੰਨਾ ਸਮਾਨ ਦੇ ਗਿਆ ਸਾਨੂੰ।
ਹਾਂ, ਫੈਕਟਰੀ ਆ ਜੀ ਉਹਨਾਂ ਦੀ ਮੈਡੀਸਿਨ।
ਫੈਕਟਰੀ ਆ ਉਹਨਾਂ ਦੇ ਭਾਈ, ਇਹਦਾ ਮਾਨ ਆਦਰ ਕਰਕੇ ਗਿਆ ਭਾਈ ਇੱਕ ਸਾਡਾ ਹਨਾ।
ਹਾਂ ਜੀ।
ਆਹ ਸਾਬਣਾ ਸੱਪੇ ਚ ਹੋਰ ਖਾਸਾ ਸਮਾਨ ਦੇ ਗਿਆ ਮੁੰਡੇ, ਤੁਹਾਨੂੰ ਦੱਸਦੀਆਂ ਨੇ ਗੁਰਮਿੱਤਰ ਸਿੰਘ ਨੇ।
ਹੂੰ।
ਬਾਕੀ ਆਹ ਭਾਈ ਸਾਡੇ ਵਾਸਤੇ ਦੇ ਗਿਆ ਮਿਕਸੀ ਜੀ ਆ, ਜੂਸਰ ਦਾ ਕੱਢਣਾ ਗਾਂ ਗਰਮੀ ਆ ਰਹੀ।
ਮੱਗਾ ਸਿੰਘ ਦੱਸਿਆ ਕਿ ਭਾਈ ਲਾਓ ਉਹਦੇ ਜੇ ਬੁੜੀਆਂ ਵੀ ਲਾ ਲਓ ਉਹਦੇ ਤੇ ਤੂੰ ਨਹੀਂ, ਸਾਬਣ ਵੀ ਚਾਹੇ ਬੁੜੀਆਂ ਲਾ ਲੈਣ, ਉਹ ਚੁਰੜੀਆਂ ਨਹੀਂ ਪੈਂਦੀਆਂ ਫਿਰ ਜਿਹਨੇ ਮਟਿਆਰ ਰਹਿਣਾ ਬਣ ਕੇ।
ਉਹਦਾ ਜਿਹੜੇ ਮਰਜ਼ੀ ਪੀ ਲੈਣ, ਉਹਦਾ ਗੱਲ ਕਹਿਣ ਚ ਆ ਗਈ ਇੱਕ ਹਨਾ। ਹਾਂ, ਨਹੀਂ ਉਹ ਤਾਂ ਚੱਲ ਜਿਹੜਾ ਮਰਜ਼ੀ ਲਾ ਦੇ, ਜਿਹੜੇ ਸਾਬਣ ਦਾ ਉਹਦੀ ਸਾਬਣ ਦੀ ਜਿਹੜੀ ਵਧੀਆ ਖਾਸੀਅਤ ਦੱਸ ਕੇ ਗਿਆ ਭਾਈ ਉਹ।
ਹੋਰ
ਹਾਂ ਜੀ।
ਕਹਿੰਦਾ ਨਾ ਫੁੰਸੀਆਂ ਹੋਣ ਨਾ ਵੀ ਜਿਹੜਾ ਆਪਣਾ ਆਹ ਮੂੰਹ ਆ, ਮੂੰਹ ਵਧੀਆ ਰਹਿੰਦਾ ਉਹਦੇ ਨਾਲ, ਜਾਣੀ ਕਿ
ਉਹ ਖਰਾਬ ਜਾਂਦਾ।
ਚਿੱਟਾ ਰੰਗ,
ਚਿੱਟਾ ਰੰਗ, ਚਿੱਟਾ ਰੰਗ ਦਾ।
ਰੰਗ ਵੀ ਸਾਫ਼ ਹੁੰਦਾ
ਜਿਹੜਾ ਨਾ ਰੰਗ ਗੋਰਾ ਕਰਨਾ।
ਹਾਂ,
ਵੀ ਚੁਰੜੀਆਂ ਵੀ ਨੀ ਪੈਂਦੀਆਂ ਮੂੰਹ ਤੇ, ਜਿਵੇਂ ਚੁਰੜੀਆਂ ਹੀ ਪੈਣ ਲੱਗ ਜਾਂਦੀਆਂ ਨੇ, ਉਹ ਨਹੀਂ ਪੈਂਦੀਆਂ ਕਹਿੰਦੀ ਹੁਣ ਆਪ ਵਰਤਦੀਆਂ
ਬਿਲਕੁਲ ਬਿਲਕੁਲ। ਚਲੋ ਵਧੀਆ, ਚੰਗੀ ਗੱਲ ਆ ਭਾਈ।
ਬੱਚਿਆਂ ਵਾਸਤੇ ਵੀ ਸੌਫਟ ਆ।
ਨੇ ਆਪ ਵੀ ਉਹ।
ਹਾਂ, ਜਿਹੜੇ ਮਰਜ਼ੀ ਲਓ ਬੱਚੇ ਵੀ,
ਬਾਕੀ ਆ ਜਿਹੜੇ ਆਹ ਚਿੱਟਾ ਚਿੱਟਾ ਜਿਹਾ ਹੋ ਜਾਂਦਾ ਮੂੰਹ, ਡਰਾਈ ਜਿਹਾ ਹੋ ਜਾਂਦਾ ਆਪਣਾ, ਬਾਅਦ ਚ ਖੁਸ਼ਕੀ ਆ ਜਾਂਦੀ ਆ ਮਤਲਬ।
ਕਿਉਂਕਿ ਆਪਾਂ ਆਪਾਂ ਇਹਦੇ ਬਾਰੇ ਤਾਂ ਖੁੱਲ ਕੇ ਬੋਲੇ ਜੀ, ਆਪਾਂ ਇਹਨੂੰ ਪਹਿਲਾਂ ਯੂਜ਼ ਕਰਿਆ।
ਸਾਨੂੰ ਤਾਂ ਕਿ ਕਾਫੀ ਕਈ ਮਹੀਨੇ ਹੋ ਗਏ ਸਾਨੂੰ ਤਾਂ,
ਹਾਂ।
ਹਾਂ, ਸਾਨੂੰ ਮੰਨ ਕੇ ਚਲੋ ਛੇ ਸੱਤ ਮਹੀਨੇ ਹੋ ਗਏ ਇਹਨੂੰ ਯੂਜ਼ ਕਰਦੇ ਨੂੰ, ਤਾਂ ਹੀ ਅਸੀਂ ਉਹ ਇੰਨਾ ਇੰਨੀਆਂ ਮੰਗਾਈਆਂ ਨੇ ਇਹ,
ਬੱਚਿਆਂ ਦੇ ਵੀ ਅਸੀਂ।
ਹੂੰ, ਸਾਡੀਆਂ ਮੁੱਕ ਗਈਆਂ ਦੀਆਂ, ਅਸੀਂ ਕਹਿ ਰਹੇ ਤੇ ਵੀ ਅਸੀਂ ਆਵਾਂਗੇ ਵੀਰੇ, ਤੇ ਸਾਡੇ ਤੋਂ ਜਾਇਆ ਨਹੀਂ ਗਿਆ ਹੈਗਾ।
ਕਿਉਂਕਿ ਅਸੀਂ ਇਹ ਮੰਨ ਕੇ ਹਾਂ ਹੂੰ
ਤੇ ਹੁਣ ਉਹ ਆਪ ਆ ਗਏ, ਚੱਲ ਨਾਲੇ ਸਾਨੂੰ ਮਿਲ ਗਏ ਵਧੀਆ, ਤੇ ਨਾਲੇ ਸਾਨੂੰ ਸਾਬਣਾਂ ਦੇ ਗਏ ਆਪਦੀਆਂ।
ਉਹ ਫੜਾਇਓ।
ਤੇ ਅਸੀਂ ਬਾਰ-ਬਾਰ ਕਹਿ ਰਹੇ ਹਾਂ, ਜ਼ਰੂਰ ਸਾਬਣ ਨੂੰ ਇੱਕ ਵਾਰ ਟਰਾਈ ਕਰਿਓ।
ਹਾਂ, ਸਾਡੇ ਕਹਿਣ ਤੇ ਟਰਾਈ ਕਰ ਲਓ ਜੇ ਸਾਡੇ ਤੇ ਵਿਸ਼ਵਾਸ ਕਰਦੇ ਹੋ, ਕਿਉਂਕਿ ਅਸੀਂ ਇਹਨੂੰ ਟਰਾਈ ਕੀਤਾ, ਤੁਸੀਂ ਵੀ ਟਰਾਈ ਕਰੋ। ਪਹਿਲੀ ਵਾਰ ਟਰਾਈ ਕਰਨਾ ਜੀ, ਤੁਹਾਡੇ ਤੋਂ ਕੋਈ ਪੈਸਾ ਨਹੀਂ ਲੈਣਾ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਤੁਹਾਨੂੰ ਸਾਬਣ ਅਸੀਂ ਪ੍ਰੋਵਾਈਡ ਕਰਾ ਦਾਂਗੇ।
ਹੂੰ। ਹਾਂਜੀ।
ਜਿਹਨੂੰ ਜ਼ਰੂਰਤ ਆ ਇੱਕ ਵਾਰੀ ਟਰਾਈ ਜ਼ਰੂਰ ਕਰੋ ਸਾਬਣ।
ਨੰਬਰ ਅਸੀਂ ਸਕਰੀਨ ਤੇ।
ਹਾਂ, ਆਹ ਨੰਬਰ ਸਾਡਾ ਸਕਰੀਨ ਤੇ ਚੱਲ ਰਿਹਾ ਤੇ ਸਾਨੂੰ ਤੁਸੀਂ WhatsApp ਤੇ ਮੈਸੇਜ ਕਰ ਦਿਓ, ਕਾਲ ਕਰ ਸਕਦੇ।
ਹਾਂਜੀ।
ਵੈਸੇ ਮੋਸਟਲੀ WhatsApp message ਕਰ ਦਿਓ, ਕਾਲ ਕਈ ਵਾਰੀ ਅਟੈਂਡ ਨਹੀਂ ਹੋਣੀ। WhatsApp ਸਾਨੂੰ ਮੈਸੇਜ ਕਰ ਲਓ ਤੁਹਾਡਾ।
ਹਾਂਜੀ, ਮੈਸੇਜ ਕਰ ਦਿਓ ਤੇ ਸਾਬਣ ਤੁਹਾਡੇ ਕੋਲ ਪਹੁੰਚ ਜੂਗੀ।
ਹਾਂਜੀ ਹਾਂਜੀ ਹਾਂ।
ਹਨਾ। ਤੇ ਚਲੋ ਜੀ, ਹੁਣ ਆਪਾਂ ਸਮਾਨ ਸਾਰਾ ਸਾਂਭ ਦਈਏ, ਕਿਉਂਕਿ ਅੱਜ ਸ਼ਾਮ ਨੂੰ ਅਸੀਂ ਨੇ ਖਾਣਾ ਸਾਡੇ ਕੋਲ ਵਾਧੂ ਆ। ਪਹਿਲਾਂ ਉਹ ਦੀਦੀ ਉਰੀ ਤਿੰਨ ਚਾਰ ਜਣੇ ਆਉਂਦੇ ਤੇ ਐਤਕੀ ਉਹ ਦੋਨੋਂ ਹੀ ਆਏ ਨੇ ਹਸਬੈਂਡ, ਉਹਨਾਂ ਦੇ ਬੱਚੇ ਵੀ ਨਹੀਂ ਆਏ ਹੈਗੇ।
ਬੋਲੀ ਜਾ ਕੇ ਅੰਦਰ।
ਤੇ ਸਬਜ਼ੀ ਸੁਬਜੀ ਸਾਡੇ ਕੋਲ ਵਾਧੂ ਪਈ ਆ ਤੇ ਅੱਜ ਅਸੀਂ ਫ੍ਰੀ ਆ। ਤੇ ਬੱਚੇ ਸਾਡੇ ਬੜੇ ਖੁਸ਼ ਨੇ, ਕਿਉਂਕਿ ਜਦੋਂ ਉਹ ਆਉਂਦੇ ਨੇ ਇੰਨਾ ਸਮਾਨ ਲੈ ਕੇ ਆਉਂਦੇ ਨੇ।
ਸਾਡੇ ਆਪਦਿਆਂ ਨਾਲੋਂ ਵੀ ਕਿਤੇ ਜ਼ਿਆਦਾ ਵੱਧ ਕਰਦੇ ਨੇ, ਹਨਾ। ਪਰ ਐ ਸਾਨੂੰ ਲੱਗਦੀ ਨਹੀਂ ਹੈਗਾ ਵੀ ਜਿਵੇਂ ਆਪਾਂ ਪੇਂਡੂ, ਉਹ ਸ਼ਹਿਰੀ, ਐ ਲੱਗਦਾ ਜਿਵੇਂ ਅਸੀਂ ਉਹਨਾਂ ਨੂੰ ਕਿੱਦੇ ਦੇ ਜਾਣਦੇ ਆ।
ਹਾਂ ਹਾਂ, ਵੀ ਆਪਣੇ ਰਿਸ਼ਤੇਦਾਰਾਂ ਵਾਂਗੂ ਉਹ।
ਹਾਂ,
ਇਹ ਰਿਸ਼ਤੇਦਾਰ ਹੁਣ ਵੱਧ ਨੇ ਬਈ ਆਪਣੇ।
ਹਾਂ, ਰਿਸ਼ਤੇਦਾਰਾਂ ਵਾਂਗੂ।
ਬਹੁਤ ਜ਼ਿਆਦੇ ਕਰਦੇ ਨੇ, ਸਾਡਾ ਇੰਨਾ ਕੋਈ ਨੀ ਕਰਦਾ ਹੈਗਾ ਜੀ।
ਰਿਸ਼ਤੇਦਾਰ ਇੰਨਾ ਕੋਈ ਰਿਸ਼ਤੇਦਾਰ ਵੀ ਨਹੀਂ ਕਰਦਾ ਹੈਗਾ, ਕੋਈ ਮੇਨ ਰਿਸ਼ਤੇਦਾਰ ਨਹੀਂ ਕਰਦਾ ਆਪਣਾ ਜਿੰਨਾ ਉਹ ਆਪਾਂ ਨੂੰ
ਹਾਂ
ਹਾਂ।
ਐ ਲੱਗਦਾ ਵੀ ਆਪਣੇ ਖਾਸ ਬੰਦੇ ਨੇ ਜਿਵੇਂ ਉਹ ਆਪਣੇ।
ਹਾਂ, ਕਿਉਂਕਿ ਇਹ ਚੀਜ਼ ਨੂੰ ਉਹੀ ਬੰਦਾ ਸਮਝ ਸਕਦਾ ਜਿਹੜਾ ਆਪਦੀ ਮਿਹਨਤ ਦੇ ਨਾਲ ਆਪਦੇ ਪੈਰਾਂ ਤੇ ਖੜਾ ਹੋਇਆ ਹੋਇਆ ਹੁੰਦਾ, ਹਨਾ।
ਬਈ ਨਾਲੇ ਅੱਜ ਕੱਲ ਕਿਸੇ ਕੋਲ ਇੰਨਾ ਟਾਈਮ ਨਹੀਂ ਹੈਗਾ ਵੀ ਐਡੀ ਦੂਰੋਂ ਚੱਲ ਕੇ ਹਨਾ ਕੋਈ ਆਵੇ, ਕਿਉਂਕਿ ਸ਼ਹਿਰ ਦੇ ਲੋਕ ਤਾਂ ਕੁਛ ਜ਼ਿਆਦਾ ਬਿਜੀ ਹੁੰਦੇ ਨੇ, ਫੇਰ ਵੀ ਐਨੀ ਦੂਰੋਂ ਆਏ ਨੇ ਉਹ ਆਪਾਂ ਨੂੰ ਮਿਲਣ।
ਹਾਂਜੀ, ਸਾਡੇ ਵਾਸਤੇ ਟਾਈਮ ਕੱਢਦੇ ਨੇ ਉਹ, ਹਨਾ, ਇੱਕ ਪਿਆਰ ਹੁੰਦਾ।
ਹਾਂ, ਸਾਡੇ ਤੋਂ ਦੇਖ ਲਾ ਹਜੇ ਤੱਕ ਨਹੀਂ ਜਾਏ।
ਹੋਰ ਉਹ ਸਾਡੇ ਕੋਲ ਤਿੰਨ ਗੇੜੇ ਲਾ ਗਏ, ਪਰ ਸਾਡੇ ਤੋਂ ਨੀ ਜਾਇਆ ਗਿਆ ਹੈਗਾ। ਕੋਈ ਨਾ, ਐਤਕੀ ਉਹਨਾਂ ਦਾ ਲਾਂਭਾ ਤਾਰ ਕੇ ਆਵਾਂਗੇ, ਉਹ ਸਾਨੂੰ ਦੱਸ ਗਏ ਵੀ ਕਦੋਂ ਆਉਣਾ ਸੋਨੇ। ਤੇ ਸਪੈਸ਼ਲੀ ਜਾਵਾਂਗੇ ਆਪਾਂ, ਨਾਲੇ ਤੁਹਾਨੂੰ ਚੰਡੀਗੜ੍ਹ ਘੁਮਾ ਕੇ ਲਿਆਵਾਂਗੇ। ਅਸੀਂ ਵੀ ਨੀ ਗਏ ਕਦੇ, ਪਰ ਹੁਣ ਜਾਵਾਂਗੇ ਚੰਡੀਗੜ੍ਹ, ਘੁੰਮ ਕੇ ਆਵਾਂਗੇ।
ਹੈ ਬਬੂ ਸਰ ਫਲੇ ਹੋ ਜਾਣਾ ਜੀ ਜੀ
ਅਸੀਂ ਤਾਂ ਪਾਸਪੋਰਟ ਹੀ ਬਣਾਉਣ ਜਾਂਦੇ ਆ, ਉਹ ਵੀ ਪੂਰਾ।
ਤੇ ਉਦੋਂ ਸੋਚਿਆ ਤੀ ਵੀ ਜਦੋਂ ਪਾਸਪੋਰਟ ਬਣਾਉਣ ਜਾਵਾਂਗੇ ਵੀ ਉਦੋਂ ਚੱਲ ਜਾ ਕੇ ਆਵਾਂਗੇ।
ਨਾਲੇ ਆਪਾਂ ਨੇ ਯੂ ਵੀ ਘੁੰਮ ਕੇ ਆਣਾ ਸੀ, ਪਰ ਉਦੋਂ ਤਾਂ ਮੀਂਹ ਆਇਆ।
ਹੋਰ ਬਸ ਕਹਿੰਦੇ ਨੇ ਹੋਰ
ਉਦੋਂ ਠੰਡ ਜ਼ਿਆਦਾ।
ਬਹੁਤ ਮੀਂਹ ਆਇਆ ਸੀ। ਨਾਲੇ ਉਦੋਂ ਆਪਾਂ ਨੂੰ ਛੁੱਟੀ ਵੀ ਉਦੋਂ ਚਾਰ ਕੁ ਵਜੇ ਮਿਲੀ ਸੀ ਨਾ ਫੋਰ ਓ ਕਲੋਕ ਤੇ।
ਉਹਦੇ ਤਾਂ ਸਾਰਾ ਦਿਨ ਤਾਂ ਸਾਡਾ ਪਾਸਪੋਰਟ ਬਣਾਉਂਦਿਆਂ ਦਾ ਲੰਘ ਗਿਆ, ਉੱਪਰੋਂ ਰੱਬ ਨੇ ਮੀਂਹ ਇੰਨਾ ਜ਼ਿਆਦਾ ਪਾਇਆ, ਸਾਡਾ ਸਾਰਾ ਕੰਮ ਕੈਂਸਲ ਕਰਤਾ। ਉਵੇਂ ਆਏ ਜਿਵੇਂ ਘਰੇ ਗਏ ਤੇ ਅਸੀਂ।
ਅਸੀਂ ਨੌਂ ਓ ਕਲੋਕ ਘਰੇ ਪਹੁੰਚ।
ਹੁਣ ਅਸੀਂ ਸਪੈਸ਼ਲੀ ਜਾਵਾਂਗੇ ਚੰਡੀਗੜ੍ਹ ਉਹਨਾਂ ਨੂੰ ਮਿਲਣ ਵਾਸਤੇ, ਫਿਰ ਘੁੰਮ ਫਿਰ ਕੇ ਆਵਾਂਗੇ, ਨਾਲੇ ਸੋਨੂੰ ਘੁਮਾ ਕੇ ਲਿਆਵਾਂਗੇ, ਹਨਾ। ਬਾਕੀ ਫੇਰ ਲੈ ਕੇ ਜਾਵਾਂਗੇ ਸੋਨੂੰ, ਪਹਿਲਾਂ ਸਾਡੀ ਸਾਬਣ ਵਰਤਿਓ ਤੁਸੀਂ।
ਹਾਂ
ਪਹਿਲਾਂ ਸਾਡੀ ਸਾਬਣ ਵਰਤੋ, ਦੇਖਦੇ ਹਾਂ ਕਿੰਨੇ ਕਮੈਂਟ ਆਉਂਦੇ ਨੇ ਸਾਬਣ ਦੇ ਸਾਨੂੰ, ਹਨਾ। ਤੇ ਵੱਧ ਤੋਂ ਵੱਧ ਆਪਣੀ ਵੀਡੀਓ ਨੂੰ ਸ਼ੇਅਰ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਸਭ ਤੋਂ ਜ਼ਿਆਦਾ ਕਰਿਓ ਜਿਹੜਾ ਜਿਹੜਾ ਨੂੰ ਸਾਬਣ ਦੀ ਲੋੜ ਆ, ਖਾਸ ਕਰਕੇ ਲੇਡੀਜ਼ ਜਿਹੜੀਆਂ ਨੇ ਭੈਣੇ ਗੋਰਾ ਰੰਗ ਕਰਨਾ ਆ, ਦਾਗ ਦੂਗ ਨੇ ਮੂੰਹ ਤੇ ਸਾਰੇ ਹਟ ਜਾਣਗੇ ਸਾਬਣ ਲਾ
ਹਾਂ, ਸਾਬਣ ਫ੍ਰੀ ਦੇਵਾਂਗੇ।
ਬੁੜੀਆਂ ਵੀ ਨਹੀਂ ਹੋਣੀਆਂ ਪੁੱਤ ਤੁਸੀਂ,
ਕੇ।
ਆ ਕੋਈ।
ਹਾਂ, ਆਹ ਸਾਡੀ ਮਾਤਾ ਵੀ ਲਾਉਣ ਲੱਗ ਗਈ।
ਬੁੜੀਆਂ ਵੀ ਨਹੀਂ ਹੋਣੀਆਂ ਹੈਗੀਆਂ, ਮੂੰਹ ਤੇ ਵੀ ਐਨ ਹੋ ਰਹਿੰਦਾ ਆ। ਕੀ ਕਹਿੰਦੇ ਕੁੜੀਆਂ ਗਲੋ ਗਲੋ, ਆਪਾਂ ਤਾਂ ਕਹਿਣਾ ਵੀ ਨਹੀਂ ਆਉਂਦਾ।
ਆ ਆਹ ਦੇਖੋ, ਇਹ ਵਰਤਦੀ ਆ ਤਾਂ ਹੀ ਕਹਿੰਦੀ ਆ
ਉਹ ਤੇ ਪਾਈ
ਇਹ ਫੇਅਰ ਐਂਡ ਲਵਲੀ, ਇਹ ਫੇਅਰ ਐਂਡ
ਗਲੋ।
ਨਹੀਂ ਫਿਰ ਮੈਨੂੰ ਐ ਵੀ ਕਹਿਣਾ ਨਹੀਂ ਆਉਂਦਾ ਵੀ ਕੀ ਮੂੰਹ ਤੇ ਬਹੁਤ ਵਧੀਆ ਰਹਿੰਦਾ ਉਹ ਮੂੰਹ ਉਹਦੇ ਨਾਲ।
ਲਵਲੀ ਲਾਉਂਦੇ ਨੇ।
ਹਾਂ, ਹੋਰ ਹੋਰ
ਵਰਤ ਕੇ ਦੇਖੋ ਤੁਸੀਂ ਬਈ, ਫਿਰ ਕਹੋਗੇ ਵੀ ਹਾਂ ਬੁੜੀ ਵੀ ਕਹਿ ਰਹੀ ਸੀ ਉਹਨਾਂ ਦੀ ਬਈ ਬੁੜੀ ਵਰਤੀ ਆ ਤਾਂ ਕਹਿ ਰਹੀ ਆ ਮੈਂ।
ਹੋਰ ਹੋਰ ਇਹ ਤਾਂ ਹੈਗਾ ਹੀ ਆ।
ਹੈਂ
ਚਲੋ ਜੀ, ਦਿਓ ਆਗਿਆ, ਸਤਿ ਸ਼੍ਰੀ ਅਕਾਲ, ਬਾਏ ਬਾਏ।
ਬਾਈ ਵਿੱਚ ਨਹੀਂ ਪਾਇਆ।
ਤੂੰ ਕੀ ਕਰ ਰਿਹਾ ਤੂੰ ਕਿਉਂ ਉੱਪਰ?
ਬਾਏ ਬਾਏ।